ਲਹੂ ਦੀ ਆਵਾਜ਼ ਕਿਹਨੇ ਕਿਹਨੇ ਸੁਣਿਆ? ਗਾ ਕੇ ਸੁਣਾਉਣੀ ਆ। ਮੇਰੇ ਸੁਪਨੇ ਦੇ ਵਿੱਚ ਆਈਆਂ ਰਾਤੀਂ ਕੁੜੀਆਂ ਜੀ। ਜਾਪੇ ਕੋਲ ਮੇਰੇ ਜਿਵੇਂ ਆ ਕੇ ਉਹ ਕੁਝ ਮੰਗਦੀਆਂ ਨੇ। ਪਾਏ ਸੂਟ ਬੂਟੀਆਂ ਵਾਲੇ, ਗਲ ਵਿੱਚ ਚੁੰਨੀਆਂ ਸੀ। ਵੇਖ ਕੇ ਵੀਰਾ ਆਉਂਦਾ, ਨੀਵੀਂ ਪਾ ਕੇ ਲੰਘਦੀਆਂ ਨੇ। ਤੁਹਾਨੂੰ ਆਖਿਆ ਸੀ, ਤੁਹਾਨੂੰ ਆਖਿਆ ਸੀ ਮੁੜ ਆਇਓ ਪਹਿਲਾਂ ਨ੍ਹੇਰੇ ਤੋਂ। ਬਾਪੂ ਪੁੱਛ ਰਿਹਾ ਨਾ ਕੁੜੀਆਂ ਅੱਗੋਂ ਖੰਘਦੀਆਂ ਨੇ। ਬਸ ਇੰਨੀ ਸੀ ਕਹਾਣੀ, ਮੇਰੀ ਅੱਖ ਖੁੱਲ੍ਹ ਗਈ। ਮੈਂ ਕਿੱਥੇ ਕਿਹੜੇ ਦੇਸ਼ 'ਚ ਫਿਰਦੀ ਸੀ ਭੁੱਲ ਗਈ। ਅਸਲੀ ਜ਼ਿੰਦਗੀ ਦੇ ਨਾਲ ਸਾਹਮਣਾ ਹੋਇਆ ਫੇਰ ਮੇਰਾ, ਜਿੱਥੇ ਸੁਪਨੇ ਵਾਲੀ ਸਾਦਗੀ ਪੈਰਾਂ ਵਿੱਚ ਰੁਲ ਗਈ। ਮੇਰੇ ਵਾਹਿਗੁਰੂ ਕਰ ਮਿਹਰ, ਕਿੱਧਰ ਨੂੰ ਤੁਰ ਪਿਆ ਏ ਸੰਸਾਰ। ਬੰਨ੍ਹੇ ਹੱਥ ਮੈਂ ਤੇਰੇ ਮੂਹਰੇ, ਆ ਕੇ ਅਕਲਾਂ ਨੂੰ ਹੱਥ ਮਾਰ। ਮੇਰਾ ਦਿਲ ਦੁਖਦਾ ਏ, ਮੇਰਾ ਦਿਲ ਦੁਖਦਾ ਏ ਦੇਖ ਕੇ ਤੇਰੀ ਦੁਨੀਆ ਨੂੰ। ਮੈਨੂੰ ਲੱਗੇ ਦਿਮਾਗੀ ਤੌਰ ਤੇ ਅੱਜ ਕੱਲ੍ਹ ਕੁੜੀਆਂ ਨੇ ਬਿਮਾਰ। ਜੋ ਮਸ਼ਹੂਰ ਹੋਣ ਲਈ, ਜੋ ਮਸ਼ਹੂਰ ਹੋਣ ਲਈ ਲੀੜੇ ਲਾਹੁੰਦੀਆਂ ਫਿਰਦੀਆਂ ਨੇ। ਲੱਗ ਗਏ ਹੱਥ ਕੰਨਾਂ ਨੂੰ, ਰੱਬਾ ਕਲਯੁਗ ਕੈਸੀ ਪਾਈ ਮਾਰ, ਕਲਯੁਗ ਕੈਸੀ ਪਾਈ ਮਾਰ, ਕੈਸੀ ਪਾਈ ਮਾਰ, ਕੈਸੀ ਪਾਈ।